ਸਾਡੇ ਘਰਾਂ ਦੇ ਵਿੱਚੋਂ ਚਾਚੀ ਲੱਗਦੀ ਹੈ ਸਾਡੀ, ਤੇ ਉਹ ਮੇਰੇ ਬਾਗਲ ਵਿੱਚ ਦੀ ਲੰਘ ਕੇ ਦੂਜੇ ਘਰ ਜਾਂਦੀ ਹੈ। ਸਾਡੇ ਕੰਧ ਨਹੀਂ ਸੀ ਵਿਹੜੇ 'ਚ। ਜਦੋਂ ਸਾਡੇ ਬੁੜਾ ਬੁੜੀ ਮੁੱਕੇ ਨੇ, ਉਦੋਂ ਬਾਅਦ 'ਚ ਕੰਧ ਹੋਈ ਹੈ। ਤੇ ਜਦੋਂ ਮਤਲਬ ਉਹ ਆਈ, ਉਹਨੇ ਮੈਨੂੰ ਟਿੰਡਿਆਂ ਵਾਸਤੇ ਕਿਹਾ। ਕਹਿੰਦੀ ਕੀ ਕਰਦੀ ਐ? ਮੈਂ ਕਿਹਾ ਵਿਹਲੀ ਆਂ। ਕਹਿੰਦੀ ਸਾਡੇ ਟਿੰਡੇ ਕੱਢਣ ਵਾਲੇ ਪਏ ਨੇ, ਇੱਕ ਦਿਨ ਹੀ ਲਵਾ ਦੇ। ਮੈਂ ਕਿਹਾ ਲਵਾ ਦਿੰਨੀ ਆ। ਜਦੋਂ ਮੈਂ ਉਹਨਾਂ ਦੇ ਘਰੇ ਗਈ, ਰੋਟੀ ਬਈ ਉਹਨਾਂ ਦੇ ਮੱਕੀ ਦੀ ਪੱਕੀ ਹੋਈ ਸੀ ਤੇ ਸਰੋਂ ਦਾ ਸਾਗ ਬਣਿਆ ਹੋਇਆ ਸੀ। ਉਹ ਮੈਨੂੰ ਕਹਿਣ ਵੀ ਰੋਟੀ ਖਾ ਲੈ। ਮੈਂ ਕਿਹਾ ਨਾ, ਮੈਂ ਤਾਂ ਖਾ ਕੇ ਆਈ ਹਾਂ। ਤੇ ਕਹਿੰਦੀ ਖਾ ਲੈਂਦੀ ਇੱਕ ਅੱਧੀ, ਸਾਗ ਬਣਿਆ ਹੋਇਆ, ਲੱਸੀ ਹੈ। ਮੇਰਾ ਕਾਲਜਾ ਛਾਬੇ ਚੋਂ ਹੋ ਹੋ ਮੁੜਦਾ ਸੀ। ਮੈਨੂੰ ਅੰਦਰੋਂ ਤਾਂ ਸਹੁੰ ਮਹਾਰਾਜ ਦੀ ਇਹ ਹੋਇਆ ਪਿਆ ਸੀ ਵੀ ਮੈਂ ਕਿਉਂ ਜਵਾਬ ਦੇਤਾ, ਮੈਂ ਰੋਟੀ ਖਾ ਲਾਂ। ਲੱਕੜ ਦੀ ਪੌੜੀ ਸੀ, ਮੈਥੋਂ ਪੌੜੀ ਨਹੀਂ ਚੜਿਆ ਗਿਆ ਪੁੱਤ। ਇਹ ਗੱਲ ਜੀਹਤੇ ਬੀਤੀ ਹੋਊਗੀ ਨਾ, ਉਹ ਜਾਣਦਾ। ਜਿਹੜਾ ਬਾਈ ਛੱਤੀ ਪਕਵਾਨ ਖਾ ਕੇ ਸੌਂਦਾ, ਉਹ ਨਹੀਂ ਜਾਣਦਾ ਇਹ ਗੱਲਾਂ ਨੂੰ। ਮੈਂ ਜਾ ਕੇ ਉਹਨਾਂ ਦੇ ਰੋਟੀ ਜਦੋਂ ਆਈ, ਆਹ ਚਾਹ ਆਈ, ਕੋਠੇ ਤੇ ਚੜ ਗਈ ਮੈਂ, ਮੈਥੋਂ ਪੌੜੀ ਨਹੀਂ ਚੜਿਆ ਗਿਆ। ਮੇਰੇ ਮਾਂਗਰ ਸਾਡੀ ਚਾਚੀ ਚੜਦੀ ਹੈ ਤੇ ਕਹਿੰਦੀ ਮੈਂ ਚਾਹ ਲੈ ਕੇ ਆਉਂਦੀ ਹਾਂ, ਤੂੰ ਚੱਲ। ਉਹਨੇ ਮੈਨੂੰ ਚਾਹ ਪਾਈ, ਉਹ ਦੁੱਧ 'ਚ ਪੱਤੀ ਪਾ ਕੇ ਲਈ। ਉਹ ਖੁੱਲੇ ਜਿਹੇ ਦਿਲ ਦੀ ਬੁੜੀ ਹੈ ਸਾਡੀ। ਉਹਨੇ ਜਦੋਂ ਦੁੱਧ 'ਚ ਪੱਤੀ ਲਈ ਪਾ ਕੇ, ਉਹਨੇ ਮੈਨੂੰ ਇੱਕ ਬਾਟੀ ਪਹਿਲਾਂ ਭਰੀ। ਜਿਵੇਂ ਜਵਾਕ ਨਹੀਂ ਟਿਕਦੇ ਹੁੰਦੇ ਚੀਜ਼ ਨੂੰ, ਮੈਨੂੰ ਆਇਆ ਹੋਵੇ ਵੀ ਕਦੋਂ ਕਿ ਠੰਡੀ ਹੋਵੇ, ਮੈਂ ਕਦੋਂ ਕੁ ਪੀਵਾਂ। ਉਹਨੇ ਮੈਨੂੰ ਇੱਕ ਬਾਟੀ ਭਰੀ, ਮੈਂ ਪੀਤੀ, ਮੇਰਾ ਜਿਵੇਂ ਕਹਿੰਦੇ ਅੱਖਾਂ ਜਿਹੀਆਂ ਖੁੱਲ ਗਈਆਂ ਬਾਟੀ ਪੀ ਕੇ ਚਾਹ ਦੀ। ਤੇ ਉਹਨੇ ਦੂਜੀ ਬਾਟੀ ਮੈਨੂੰ ਹੋਰ ਭਰਤੀ। ਮੈਂ ਉੱਤੋਂ ਝੂਠੋ ਮੂਠੋ ਉਹਨੂੰ ਕਹਾਂ ਵੀ ਨਾ ਬਸ ਮੈਂ ਨਹੀਂ ਪੀਣੀ ਹੋਰ, ਮੈਂ ਨਹੀਂ। ਅੰਦਰੋਂ ਮੈਨੂੰ ਹੋਇਆ ਪਿਆ ਵੀ ਕਿ ਹੋਰ ਪਾ ਦੇਵੇ, ਵੀ ਹੋਰ ਪਾ, ਕਿਉਂ ਭੁੱਖੀ ਸੀ ਮੈਂ ਕਿੰਨੇ ਦਿਨਾਂ ਦੀ। ਜਦੋਂ ਦੁਪਹਿਰੇ ਰੋਟੀ ਆਈ ਪੁੱਤ, ਮੈਂ ਬੁਰਕੀ ਪਾ ਤਾਂ ਲਈ ਮੂੰਹ 'ਚ, ਮੇਰੇ ਕਾਲਜੇ ਚੁੱਭ ਗਈ ਜਾ ਕੇ। ਮੇਰੇ ਜਦੋਂ ਕਾਲਜੇ ਚੁੱਭੀ, ਮੇਰੀਆਂ ਅੱਖਾਂ ਬਾਹਰ ਨੂੰ ਆ ਗਈਆਂ। ਬੁਰਕੀ ਤਾਂ ਖੁੱਭ ਗਈ, ਹੁਣ ਉਹਦਾ ਕੀ ਬਣੇ? ਨਾ ਤਾਂ ਮੈਨੂੰ ਸਾਹ ਆਵੇ, ਨਾ ਬੁਰਕੀ ਨਿਕਲੇ। ਉਹਨਾਂ ਨੇ ਪੁੱਛਿਆ ਵੀ ਤੈਨੂੰ ਕੀ ਹੋ ਗਿਆ, ਕਿਉਂ ਪਤਾ ਲੱਗ ਗਿਆ ਜਦੋਂ ਅੱਖਾਂ ਬਾਹਰ ਆਉਣ ਲੱਗ ਗਈਆਂ। ਮੈਂ ਕਿਹਾ ਮੇਰੇ ਬੁਰਕੀ ਕਾਲਜੇ ਲੜ ਗਈ। ਕਹਿੰਦੇ ਕੀ ਗੱਲ ਆ? ਫੇਰ ਮੈਂ ਉਦੋਂ ਬਾਅਦ ਚ ਮੈਥੋਂ ਗੱਲ ਨਿਕਲ ਗਈ। ਮੈਂ ਕਿਹਾ ਵੀ ਮੈਂ ਤਾਂ ਇੰਨੇ ਦਿਨ ਹੋ ਗਏ ਰੋਟੀ ਨਹੀਂ। ਉਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਮੈਨੂੰ ਉਹਨੇ ਬਹੁਤ ਗਾਲਾਂ ਕੱਢੀਆਂ, ਤੂੰ ਮਰ ਜੇ ਇਹੀ ਜੀ, ਗਊ ਪਾਪ ਕਰਾਈ ਜਾਨੀ ਐ, ਤੂੰ ਦੱਸ ਨਹੀਂ ਸਕੀ ਵੀ ਸਾਡੇ ਘਰੇ ਆਟਾ ਨਹੀਂ।